ਗੱਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਨਾਲ ਕਈ ਦਿਨਾਂ ਦੀ ਗੱਲ ਮਨ 'ਚ ਰੜਕ ਰਹੀ ਆ ਅਤੇ ਮੈਂ ਸੋਚਦਾ ਸੀ ਸਾਂਝੀ ਕਰਾਂ ਕਿ ਨਾ ਕਰਾਂ, ਅਤੇ ਮੈਂ ਅੱਜ ਸੋਚਿਆ ਚਲੋ ਸਾਂਝੀ ਕਰ ਹੀ ਲੈਂਦੇ ਹਾਂ। ਅਤੇ ਉਹ ਨਾ ਪਤਾ ਕੀ ਗੱਲ ਹੋਈ, ਅਤੇ ਕਿਸੇ ਨੇ ਨਾ ਸਾਨੂੰ ਜਿਵੇਂ ਕਿ zindgi zindabad ਚੈਨਲ ਆ, ਅਤੇ ਅਸੀਂ ਇੱਕ ਤਾਂ ਉਹਨਾਂ ਦਾ ਚੈਨਲ ਬਣਾ ਕੇ ਦਿੱਤਾ, ਠੀਕ ਹੈ, ਮੋਬਾਇਲ ਲੈ ਕੇ ਉਹਨਾਂ ਨੇ ਪੈਸੇ ਪਾਤੇ, ਮੋਬਾਇਲ ਲੈ ਕੇ ਹੈ ਨਾ, ਅਤੇ ਤੁਸੀਂ ਸੋਚੋ ਵੀ ਪੰਦਰਾਂ ਵੀਹ ਕਿਲੋਮੀਟਰ ਦੂਰ ਜਾ ਕੇ ਅਸੀਂ ਉਹਨਾਂ ਨੂੰ ਘਰੇ ਫੜਾ ਕੇ ਆਏ। ਅਤੇ ਮੈਂ ਵੀਡੀਓ ਕਾਲ ਲਾ ਲਾ ਕੇ ਉਹਨੂੰ ਸਮਝਾਉਂਦਾ ਹੁੰਦਾ ਸੀਗਾ ਵੀ ਇੱਦਾਂ ਨਹੀਂ ਬਾਈ, ਇੱਦਾਂ ਵੀਡੀਓ ਪਾਇਆ ਕਰੋ ਤੁਸੀਂ ਹੈ ਨਾ, ਵੀਡੀਓ ਕਾਲ ਲਾ ਲਾ ਕੇ ਦੱਸਣਾ ਵੀ ਪਬਲਿਕ ਇੱਦਾਂ ਕਰੋ, ਇੱਦਾਂ ਕਰੋ ਹੈ ਨਾ। ਅਤੇ ਉਹ ਮੈਂ ਇੱਕ ਉਹਨੂੰ ਗੱਲ ਕਹੀ, ਸ਼ਾਇਦ ਉਹ ਰੜਕ ਗਈ ਉਹਨੂੰ। ਮੈਂ ਕਿਹਾ ਬਈ ਵੀ ਨਾ ਇੱਕ ਗੱਲ ਨੋਟ ਕਰੀਂ ਵੀ ਚੱਲ ਵੀ ਅਸੀਂ ਸਪੋਰਟ ਕੀਤੀ ਆ, ਮਹਾਰਾਜ ਨੇ ਕਰਾਈ ਆ ਸਾਤੋਂ, ਅਸੀਂ ਕੀਤੀ ਆ ਤੇਰੀ, ਅਤੇ ਪਰ ਇੱਕ ਗੱਲ ਯਾਦ ਰੱਖੀ ਵੀ ਕਦੇ ਵੀ ਨਾ ਤੇਰੇ ਕੋਲ ਦੋ ਕਿੱਲੇ ਪੈਲੀ ਦੇ ਆ, ਠੀਕ ਹੈ, ਤੇਰੇ ਯੂਟਿਊਬ ਦੇ ਤੇਰਾ ਘਰ ਦਾ ਖਰਚਾ ਚੱਕਣ ਲੱਗ ਗਿਆ ਨਾ ਯੂਟਿਊਬ, ਇੰਨਾ ਹੀ ਬੜਾ ਹੋ ਜਾਊਗਾ, ਤੇਰੇ ਪੈਲੀ ਦੇ ਪੈਸੇ ਤੇਰੀ ਨਾ ਅਕਾਊਂਟ 'ਚ ਜਮ੍ਹਾਂ ਰਿਹਾ ਕਰਨਗੇ, ਵੱਜ ਜਾਇਆ ਕਰਨਗੇ ਹੈ ਨਾ। ਅਤੇ ਪਰ ਵੀ ਕਿਸੇ ਤੋਂ ਨਾ ਮਦਦ ਦੀ ਆਸ ਨਾ ਰੱਖੀ ਹੈ ਨਾ, ਵੀ ਮੇਰੀ ਮਦਦ ਕਰੇ ਕੋਈ ਹੈ ਨਾ। ਇਹ ਗੱਲ ਕਰਕੇ ਜ਼ਿਮੀਂਦਾਰਾਂ ਦਾ ਮੁੰਡਾ ਤੂੰ ਥੱਲੇ ਨਾ ਡਿੱਗੀ ਡਿੱਗੀ ਆਪਦਾ ਕਰੈਕਟਰ ਨਾ ਛੱਟੀ ਹੈ ਨਾ। ਸ਼ਾਇਦ ਇਹ ਗੱਲ ਉਹਨੂੰ ਚੰਗੀ ਨਹੀਂ ਲੱਗੀ ਹੈ ਨਾ। ਉਹ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਮੈਂ ਵੀ ਬਾਈ ਦਿੱਲੀ ਦੱਖਣ ਗਾਹਿਆ ਵਾ ਅਤੇ ਮੈਨੂੰ ਕੀ ਤੂੰ ਸਮਝਦਾ ਗਾ, ਅਤੇ ਸਾਨੂੰ ਕੀ ਸਮਝਾਉਣਾ ਤੂੰ, ਕਹਿੰਦਾ ਸਾਡੇ ਕੋਲ ਬਥੇਰੇ ਯੂਟਿਊਬਰ ਆ ਹੈ ਨਾ, ਅਤੇ ਤੁਸੀਂ ਨਹੀਂ ਮੋਨੀਟਾਈਜ਼ ਕਰਾ ਕੇ ਦਓਗੇ ਤਾਂ ਨਾ ਸਹੀ, ਅਤੇ ਵੀ ਸਾਡੇ ਕੋਲ ਬਥੇਰੇ ਆ, ਬਥੇਰੇ ਯੂਟਿਊਬਰ ਆ ਕਹਿੰਦਾ। ਅਤੇ ਕਹਿੰਦਾ ਤੂੰ ਤੁਸੀਂ ਨਾ ਸਾਨੂੰ ਗਲਤ ਕਮੈਂਟ ਕਰਾਉਂਦੇ ਆ ਲੋਕਾਂ ਨੂੰ ਕਹਿ ਕੇ ਵੀ ਇਹਨਾਂ ਨੂੰ ਗਲਤ ਕਮੈਂਟ ਕਰੋ ਅਤੇ ਇਹ ਇਹ ਵੀ ਡਾਊਨ ਹੋ ਜਾਣਗੇ ਹੈ ਨਾ। ਮੈਂ ਕਿਹਾ ਵੀ ਡਾਊਨ ਹੋਣ ਨੂੰ ਬਾਈ ਇੰਨੀ ਕਿੰਨੀ ਕੁ ਚੜ੍ਹਾਈ ਹੈ ਤੇਰੀ ਹੈ ਨਾ, ਵੀ ਡਾਊਨ ਹੋਣ ਨੂੰ ਹੈ ਨਾ। ਅਤੇ ਇੰਨਾ ਤਾਂ ਮੈਂ ਨਹੀਂ ਕਿਤੇ ਸੋਚਿਆ ਵੀ ਮੈਂ ਮੇਰੀ ਚੜ੍ਹਾਈ ਆ ਜਾਂ ਮੈਂ ਡਾਊਨ ਹੋ ਜਾਊਂਗਾ ਜਾਂ ਮੈਨੂੰ ਕੋਈ ਡਾਊਨ ਕਰ ਦੂਗਾ ਹੈ ਨਾ। ਕਮੈਂਟ ਇਹਨੂੰ, ਕਿਉਂਕਿ ਜੇ ਆਪਾਂ ਲੱਛਣ ਹੀ ਉਹ ਜਿਹੇ ਕਰਾਂਗੇ ਹੈ ਨਾ, ਗਾਣੇ ਉਹ ਜਿਹੇ ਪਾਉਂਦਾ ਸੀ, ਹੁਣ ਤੁਸੀਂ ਸ਼ੋਰਟ ਵੇਖਿਓ ਉਹਦਾ, ਕੁੱਤੇ ਭੌਂਕਦੇ, ਫਲਾਨਾ ਭੌਂਕਦੇ ਹੈ ਨਾ। ਜੇ ਇਹ ਹੁਣੇ ਤੋਂ ਇਹ ਲੱਛਣ ਕਰਨ ਲੱਗ ਗਿਆ ਤਾਂ ਫਿਰ ਤਾਂ ਇਹਦਾ ਮੋਨੀਟਾਈਜ਼ ਹੋਇਆ ਹੀ ਖੜ੍ਹਾ ਗਾ ਹੈ ਨਾ। ਇਹ ਜਿਹੇ ਲੱਛਣਾਂ ਨੂੰ ਵੇਖ ਕੇ ਕਿਸੇ ਭੈਣ ਨੇ ਕਮੈਂਟ ਕੀਤਾ ਵੀ ਇੱਕ ਇਹਨੂੰ ਮੈਂ ਇਹ ਗੱਲ ਕਿਹਾ ਸੀ, ਘੱਟੋ ਘੱਟ ਇੱਕ ਭੈਣ ਨੇ ਵੀ ਕਮੈਂਟ ਕੀਤਾ ਸੀ ਇਹਨਾਂ ਨੂੰ ਵੀ ਤੁਸੀਂ ਨਾ ਘੱਟੋ ਘੱਟ ਪ- ਪੰਜ ਚਾਰ ਵਾਰੀ ਗਾਣਾ ਸੁਣ ਲਿਆ ਕਰੋ, ਫਿਰ ਥੋੜ੍ਹਾ ਜਿਹਾ ਨਾ ਉਹਦੇ ਨਾਲ ਬੋਲਣ ਦੀ ਕੋਸ਼ਿਸ਼ ਕਰਿਆ ਕਰੋ। ਮੈਂ ਵੀ ਇਹੀ ਸਮਝਾਉਂਦਾ ਹੁੰਦਾ ਸੀਗਾ ਹੈ ਨਾ। ਅਤੇ ਉਹ ਨਾ ਕਿਸੇ ਭੈਣ ਨੇ ਵੀ ਕਮੈਂਟ ਕੀਤਾ ਉਹ ਇਹਨਾਂ ਨੂੰ, ਹੈ ਨਾ। ਚਲੋ ਇਹ ਕੰਨ 'ਚ ਨਹੀਂ। ਫਿਰ ਮੈਂ ਇਹਨੂੰ ਕਹਿਣਾ ਵੀ ਆਪਣੇ ਨਾਲ ਲੇਡੀਜ਼ ਜੁੜੀਆਂ ਹੋਈਆਂ ਜ਼ਿਆਦਾ ਚੈਨਲ ਨਾਲ, ਤੂੰ ਨਾ ਭੈਣ ਦੇ ਸ਼ੋਰਟ ਜ਼ਿਆਦਾ ਪਾਇਆ ਕਰ, ਤੁਹਾਡਾ ਟਾਈਮਿੰਗ ਪੂਰੀ ਹੋ ਜੂਗੀ ਛੇਤੀ ਛੇਤੀ, ਤੁਹਾਡਾ ਜਿਹੜਾ ਮੋਨੀਟਾਈਜ਼ ਹੋ ਜੂਗਾ। ਇਹ ਬੰਦਾ ਉਹ ਗੱਲ ਨੂੰ ਉਲਟੀ ਸੋਚ ਗਿਆ, ਠੀਕ ਹੈ, ਅਤੇ ਉਲਟੀ ਸੋਚ ਗਿਆ ਅਤੇ ਉਲਟੀ ਸੋਚ ਕੇ ਇਹ ਇਹ ਨਾ ਆਪਦੇ ਸ਼ੋਰਟ ਸੁੱਟਣ ਲੱਗ ਗਿਆ। ਮੈਂ ਇਹਨੂੰ ਇੱਕ ਕਿਹਾ ਸੀ, ਮੈਂ ਕਿਹਾ ਵੇਖਿਆ ਬੱਚਿਆਂ ਦੇ ਸ਼ੋਰਟ ਨਾ ਪਾਇਆ ਕਰ ਵੀ ਤੁਹਾਡੇ ਕਮੈਂਟ ਉਹ ਹੁੰਦੇ ਆ ਬੰਦ ਅਤੇ ਤੁਹਾਡੇ ਚੈਨਲ 'ਤੇ ਅਸਰ ਪੈ ਸਕਦਾ ਗਾ, ਹੈ ਨਾ। ਅਤੇ ਜਿੰਨੀ ਕੁ ਮੈਨੂੰ ਸੀਗਾ, ਮੈਂ ਕਿਹੜਾ ਬਾਹਲਾ ਵੱਡਾ ਯੂਟਿਊਬਰ ਹੈਗਾ, ਮੈਨੂੰ ਪਤਾ ਗਾ ਨਾ, ਜਿੰਨੀ ਕੁ ਨੌਲੇਜ ਸੀ ਆਪਾਂ ਦੱਸੀ ਜਾਂਦੇ ਸੀ ਭਾਈ। ਚਲੋ ਇਹਨੇ ਸਿਲਾ ਦਿੱਤਾ ਵੀ ਗਲਤ ਕਮੈਂਟ ਕਰਾਉਂਦੇ ਆ। ਅਤੇ ਮੈਂ ਇਹਨੂੰ ਫਿਰ ਕਿਹਾ, ਮੈਂ ਕਿਹਾ ਵੀ ਮੈਂ ਜਦੋਂ ਦੂਜੇ ਦਿਨ ਰਿਕਾਰਡਿੰਗਾਂ, ਪਹਿਲੇ ਦਿਨ ਤਾਂ ਨਹੀਂ ਮੈਂ ਸੁਣੀਆਂ, ਮੈਨੂੰ ਕਿਹੜਾ ਮੇਰਾ ਦਿੱਲੀ ਦੱਖਣ ਗਾਇਆ ਵਾ ਫਲਾਨਾ। ਮੈਂ ਕਿਹਾ ਬਾਈ ਘਰੇ ਬਹਿ ਕੇ ਗਾਇਆ ਹੁੰਦਾ ਆਪਣੇ ਵਰਗਿਆਂ ਨੇ, ਅਤੇ ਗੱਲਾਂ ਗੱਲਾਂ 'ਚ ਦਿੱਲੀ ਦੱਖਣ ਗਾ ਦਿੰਦੇ ਆਪਾਂ, ਕਹਿੰਦੇ ਗੱਲੀ ਦਿੱਲੀ ਦੇ ਦੱਖਣ, ਦਿੱਲੀ ਦੱਖਣ ਹੈ ਪਤਾ ਕਿੱਧਰ ਆ, ਤੂੰ ਘਰੇ ਬਹਿ ਕੇ ਉਂਗਲ ਕਰਕੇ ਦੱਸ ਦੇ ਇੱਧਰਲੇ ਪਾਸੇ, ਹੈ ਨਾ। ਅਤੇ ਦੂਜੀ ਗੱਲ ਰਹੀ ਕਮੈਂਟਾਂ ਦੀ ਗੱਲ, ਠੀਕ ਹੈ, ਸਾਨੂੰ ਕੀ ਲੋੜ ਆ? ਜੇ ਅਸੀਂ ਸਾਡੇ ਮੇਰੇ ਦਿਲ 'ਚ ਇਹੋ ਜਿਹੀ ਗੱਲ ਹੁੰਦੀ, ਮੈਂ ਤੇਰਾ ਚੈਨਲ ਹੀ ਨਾ ਬਣਾ ਕੇ ਦਿੰਦਾ। ਨਾਲੇ ਤਾਂ ਤੇਰਾ ਚੈਨਲ ਬਣਾ ਕੇ ਦਿੱਤਾ, ਨਾਲੇ ਤੇਰੇ ਘਰੇ ਮੋਬਾਇਲ ਫੜਾ ਕੇ ਆਏ, ਠੀਕ ਹੈ, ਅਤੇ ਸਾਨੂੰ ਖੱਜਲ ਖਰਾਬ ਹੋਣ ਦੀ ਕੀ ਜ਼ਰੂਰਤ ਸੀਗੀ? ਮੈਂ ਘਰੇ ਬੈਠੇ ਜਵਾਬ ਦੇ ਦਿੰਦਾ ਬਈ ਚੱਲਣਾ ਨਹੀਂ ਤੁਹਾਡਾ, ਤੁ ਤੁਸੀਂ ਕੀ ਕਰ ਲੈਂਦੇ, ਠੀਕ ਹੈ। ਅਤੇ ਅੱਜ ਤੇਰੇ ਕੋਲ ਯੂਟਿਊਬਰ ਹੈਗੇ ਆ ਤਾਂ ਬੜਾ ਬਹੁਤ ਵਧੀਆ ਗੱਲ ਆ। ਇਹ ਉਹ ਜੇ ਨਾ ਗਾਣੇ ਪਾਉਣ ਲੱਗਾ, ਉਹ ਭੈਣ ਨੇ ਕਿਸੇ ਨੇ ਕਮੈਂਟ ਕਰਤਾ, ਕਹਿੰਦੀ ਵੀ ਬੱਚੇ ਤੁਹਾਡੇ ਬਰੋਬਰ ਦੇ ਹੋਏ ਵੇ, ਵੀ ਕੁੜੀ ਕੀ ਸੋਚੂਗੀ, ਅਤੇ ਤੁਸੀਂ ਵੀ ਇੱਦਾਂ ਦੇ ਗਾਣੇ ਨਾ ਪਾਇਆ ਕਰੋ। ਉਹਨਾਂ ਨੇ ਉਹ ਜਿਹਾ ਕਮੈਂਟ ਕਰਤਾ ਕੋਈ, ਹੈ ਨਾ। ਇਹ ਕਹਿੰਦਾ ਤੂੰ ਅਸੀਂ ਕਰਾਉਂਦੇ ਆ। ਮੈਂ ਕਿਹਾ ਵੀ ਮੈਨੂੰ ਲੋੜ ਨਹੀਂ ਕਰਾਉਣ ਦੀ। ਹਾਂ ਜੇ ਤੇਰੇ ਦਿਲ 'ਚ ਇਹ ਆ ਨਾ ਗੁਰਦੁਆਰੇ, ਮੈਂ ਤੇਰੇ ਪਿੰਡ ਮੈਨੂੰ ਟਾਈਮ ਦੇ ਦੀ, ਠੀਕ ਆ, ਤੇਰੇ ਗੁਰਦੁਆਰੇ ਦੇ ਵਿੱਚ ਜਿਹੜੇ ਤੇਰੇ ਪਿੰਡ ਦੇ ਸਬਸਕ੍ਰਾਈਬਰ ਆ ਸਾਡੇ ਨਾਲ ਜੁੜੇ ਵੇ, ਉਹਨਾਂ ਕੋਲ ਵੀ ਸਾਨੂੰ ਤੂੰ ਇੱਦਾਂ ਹੀ ਭੰਡਿਆ ਹੋਊਗਾ। ਮੈਂ ਤੇਰੇ ਪਿੰਡ ਦੇ ਵਿੱਚ ਆ ਜਾਊਂਗਾ, ਗੁਰਦੁਆਰਾ ਸਾਹਿਬ ਤੁਹਾਡੇ ਸਹੁੰ ਖਾਵਾਂਗੇ, ਜਿਵੇਂ ਬਾਦਲ ਕਾ ਨਹੀਂ, ਪ੍ਰਕਾਸ਼ ਸਿੰਘ ਬਾਦਲ ਕਾ ਕੱਖ ਨਹੀਂ ਰਿਹਾ, ਉੱਦਾਂ ਦੋਨੇ ਸਹੁੰ ਖਾਵਾਂਗੇ ਬਾਬਾ ਜੀ, ਬਾਬਾ ਜੀ ਵੀ ਜੇ ਅਸੀਂ ਕਰਾਉਂਦੇ ਹਾਂ ਤਾਂ ਸਾਡਾ ਕੱਖ ਨਾ ਰਵੇ, ਠੀਕ ਹੈ, ਅਤੇ ਜੇ ਇਹ ਝੂਠ ਮਾਰਦਾ ਇਹਦਾ ਕੱਖ ਨਾ ਰਵੇ, ਠੀਕ ਹੈ, ਤੇਰੇ ਪਿੰਡ ਦੇ ਸਾਹਮਣੇ ਸਹੁੰ ਖਾਵਾਂਗੇ। ਅਤੇ ਇਹ ਉਹ ਸਹੁੰ ਦੀ ਨਾਂ ਲਿਆ ਜਦੋਂ ਮੈਂ, ਇਹ ਮੁੜ ਕੇ ਮੈਨੂੰ ਕਮੈਂਟ ਕਰਨ ਨੂੰ ਹਟ ਗਿਆ, ਮੈਨੂੰ ਜਵਾਬ ਦੇਣੋਂ ਹਟ ਗਿਆ, ਕਿਉਂਕਿ ਇਹ ਝੂਠਾ ਸੀਗਾ, ਇਲਜ਼ਾਮ ਲਾ ਰਿਹਾ ਸੀਗਾ, ਠੀਕ ਹੈ। ਐਡਾ ਕੁ ਘਟੀਆ ਇਨਸਾਨ ਆ। ਫਿਰ ਇਹਨੂੰ ਇੱਕ ਦਿਨ ਫੋਨ ਆਇਆ ਕਿਸੇ ਦਾ, ਉਹਨਾਂ ਨੇ ਕਿਹਾ ਅਸੀਂ ਬਾਹਰੋਂ ਆ, ਵੀ ਅਸੀਂ ਵੀ ਬਲੋਗਰ ਹਾਂ, ਅਸੀਂ ਤੁਹਾਡਾ ਘਰ ਬਾਰ ਦਾ ਰੰਗ ਕਰਾ ਕੇ ਦੇਵਾਂਗੇ, ਆਹ ਕਰਾ ਕੇ ਦੇਵਾਂਗੇ। ਇਹ ਹੋਸੇ ਥੋੜ੍ਹੇ ਜਿਹੇ, ਅਤੇ ਇਹਨੇ ਮੈਨੂੰ ਸਾਨੂੰ ਫੋਨ ਲਾ ਲਿਆ, ਹੈ ਨਾ। ਸਾਨੂੰ ਕਹਿੰਦੇ ਐਂ ਕਰਕੇ, ਮੈਂ ਕਿਹਾ ਵੀ ਉਹ ਫੇਕ ਫੋਨ ਹੋ ਸਕਦਾ ਗਾ, ਵੀ ਤੁਸੀਂ ਮਾੜਾ ਜਿਹਾ ਗੌਰ ਨਾਲ ਚੱਲਿਓ। ਅਖੇ ਇਹ ਕਹਿੰਦਾ ਮੈਨੂੰ, ਕਹਿੰਦਾ ਨਾ ਉਹਨਾਂ ਨੇ ਨਾ ਪੈਰ ਮਿਣ ਕੇ ਕਿਹਾ ਗਾ, ਬੱਚੇ ਦਾ ਬੱਚਿਆਂ ਦੇ ਪੈਰ ਮਿਣ ਕੇ ਭੇਜੋ ਅਤੇ ਕਿੰਨੇ ਕਿੰਨੇ ਇੰਚ ਆ। ਅਤੇ ਮੈਂ ਕਿਹਾ ਵੀ ਜੇ ਬੂਟ ਲੈ ਕੇ ਦੇਣੇ ਆ ਉਹਨਾਂ ਨੇ, ਫਿਰ ਇੰਚਾਂ ਦਾ ਤਾਂ ਮਤਲਬ ਹੀ ਨਹੀਂ ਹੋ ਗਿਆ। ਮੈਂ ਕਿਹਾ ਵੀ ਉਹਦਾ ਨੰਬਰ ਪੁੱਛੂਗਾ ਅਗਲਾ ਜਿਹਨੇ ਬੂਟ ਲੈ ਕੇ ਦੇਣੇ ਆ, ਹੈ ਨਾ। ਅਤੇ ਮੈਂ ਕਿਹਾ ਵੀ ਐਵੇਂ ਤੁਸੀਂ ਨਾ ਮਾੜੇ ਜਿਹੇ ਪਿੱਛੇ ਕਿਸੇ ਦੀਆਂ ਗੱਲਾਂ 'ਚ ਨਾ ਆਓ, ਠੀਕ ਹੈ। ਤੁਸੀਂ ਆਪਦੇ ਕੰਮ ਵੱਲ ਧਿਆਨ ਦਿਓ, ਜਿਹਨੇ ਮਦਦ ਕਰਨੀ ਹੋਊਗੀ ਤੁਹਾਡੀ ਘਰੇ ਕਰ ਜੂਗਾ। ਪਹਿਲੀ ਗੱਲ ਤਾਂ ਮਦਦ ਦੀ ਲੋੜ ਹੀ ਨਹੀਂ ਤੁਹਾਨੂੰ, ਤੁਹਾਡੇ ਕੋਲ ਦੋ ਕਿੱਲੇ ਪੈਲੀ ਦੇ ਆ, ਮਦਦ ਤਾਂ ਮੈਂ ਨਹੀਂ ਕਿਸੇ ਤੋਂ ਮੰਗੀ, ਠੀਕ ਹੈ। ਅਤੇ ਨਾ ਹੀ ਬਾਈ ਕੋਈ ਕਰ ਸਕਦਾ ਗਾ, ਹੈ ਨਾ। ਗੁਰੂ ਰਾਮਦਾਸ ਜੀ ਬੈਠੇ ਆ, ਉਹਨਾਂ ਨੇ ਕਰਨਾ ਜੋ ਕਰਨਾ, ਜਿਨ੍ਹਾਂ ਨੂੰ ਹੁਕਮ ਦੇਣਾ ਉਹਨਾਂ ਨੇ ਦੇਣਾ। ਮੇਰੇ ਕੋਲ ਡੇਢ ਮਰਲਾ ਥਾਂ ਦਾ, ਸਾਰਾ ਤੀਹ ਫੁੱਟ ਥਾਂ ਮੇਰਾ, ਬਾਰਾਂ ਫੁੱਟ ਚੌੜਾ ਗਾ। ਮੈਂ ਕਿਹਾ ਮੈਂ ਨਹੀਂ ਕਿਸੇ ਨੂੰ ਕਿਹਾ ਮੇਰੀ ਮਦਦ ਕਰ ਦਿਓ, ਹੈ ਨਾ। ਅਤੇ ਮੈਂ ਪਾ ਦਿੰਦਾ ਅਤੇ ਕੱਲ੍ਹ ਨੂੰ ਮੈਂ ਗੱਡੀ ਲੈ ਕੇ ਬਹਿ ਰੱਖ ਲੈਂਦਾ ਅਤੇ ਲੋਕਾਂ ਨੇ ਮੈਨੂੰ ਗਾਲਾਂ ਕੱਢਣੀਆਂ ਸੀਗੀਆਂ, ਠੀਕ ਹੈ। ਇਹ ਇੱਦਾਂ ਦਾ ਕੋਈ ਕੰਮ ਨਾ ਕਰਿਓ। ਇਹ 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 ਗੱਲਾਂ ਉਹਨੂੰ ਲੱਗੀਆਂ ਕੌੜੀਆਂ। ਆਪਾਂ ਮੈਂ ਹੈਗਾ ਥੋੜ੍ਹਾ ਜਿਹਾ ਕੌੜੇ ਸੁਭਾਅ ਦਾ ਹੀ, ਹੈ ਨਾ। ਆਪਾਂ ਜਿਹੜੀ ਗੱਲ ਆ ਭਲਾ ਗੁੱਸਾ ਹੀ ਲੱਗੇ ਅਗਲੇ ਨੂੰ ਮੂੰਹ 'ਤੇ ਕਹਿ ਦੇਣੀ ਆ, ਠੀਕ ਹੈ। ਗੁੱਸਾ ਲੱਗੂਗਾ ਲੱਗੀ ਜਾਵੇ, ਮੈਨੂੰ ਕੋਈ ਚਿੰਤਾ ਨਹੀਂ ਗੀ, ਠੀਕ ਹੈ। ਅਤੇ ਉਹਨੇ ਇਹ ਗੱਲ ਦਾ ਵੀ ਮੇਰੇ 'ਤੇ ਇਲਜ਼ਾਮ ਲਾਇਆ ਕਿ ਤੁਸੀਂ ਕਮੈਂਟ ਕਰਾਉਂਦੇ ਆ ਸਾਨੂੰ, ਹੈ ਨਾ। ਅਤੇ ਮੈਂ ਕਿਹਾ ਪਤੰਦਰਾ ਜਿਹੜੇ ਤੇਰੇ ਆ ਪੱਚੀ ਛੱਬੀ ਸੌ ਜਿਹੜੇ ਤੇਰੇ ਜੁੜੇ ਆ, ਇਹ ਸਾਡੇ ਵਾਲੇ ਜੁੜੇ ਵੇ ਆ। ਫਿਰ ਇੱਕ ਭੈਣ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਵੀਰੇ ਵੀ ਕੀ ਗੱਲ ਹੋਈ ਸੀਗੀ ਵੀ ਐਂ ਕਰਕੇ ਉਹਨਾਂ ਨਾਲ ਤੁਹਾਡੀ। ਮੈਂ ਕਿਹਾ ਭੈਣੇ ਆਹ ਗੱਲ ਆ। ਕਹਿੰਦੀ ਮੈਂ ਵੀਡੀਓ ਹੀ ਵੇਖਣੀਆਂ ਛੱਡਤੀਆਂ ਉਹਨਾਂ ਦੀਆਂ, ਕਿਉਂਕਿ ਤੁਸੀਂ ਉਹ ਕਿਹਾ ਸੀ ਕਰਕੇ। ਦੋ ਦੋ ਭੈਣਾਂ ਦਾ ਸੀਗਾ, ਇੱਕ ਭੈਣ ਕਹਿੰਦੇ ਵੀ ਤੁਸੀਂ ਕਿਹਾ ਕਰਕੇ ਤਾਂ ਸਪੋਰਟ ਕੀਤੀ ਇਹਨਾਂ ਦੀ, ਠੀਕ ਹੈ। ਸਾਨੂੰ ਵੇਖ ਕੇ ਨਾ ਸਪੋਰਟ ਕਰੋ, ਠੀਕ ਹੈ, ਬੰਦਾ ਵੇਖ ਕੇ ਸਪੋਰਟ ਕਰੋ, ਬੰਦਾ ਬੰਦੇ ਦਾ ਦਿਲ ਵੇਖੋ ਕੀ ਕੀ ਵਿਖਾ ਰਿਹਾ ਤੁਹਾਨੂੰ, ਹੈ ਨਾ। ਅਤੇ ਅੱਜ ਉਹਦਾ ਸ਼ਾਟ ਵੇਖਿਆ ਕੁੱਤੇ ਬਿੱਲਿਆਂ ਦਾ, ਕੁੱਤੇ ਭੌਂਕੀ ਜਾਣ ਦੇ ਕਹਿੰਦਾ, ਠੀਕ ਹੈ। ਇਹ ਕੋਈ ਗੱਲਾਂ ਕਰਨ ਵਾਲੀਆਂ ਨਿਮਰਤਾ ਵਾਲੇ ਕੋਈ? ਇੱਕ ਪਾਸੇ ਤਾਂ ਤੂੰ ਬਾਬਿਆਂ ਦੇ ਪਾਈ ਜਾਂਦਾ ਗਾ, ਦੂਜੇ ਪਾਸੇ ਤੂੰ ਕੁੱਤੇ ਭੌਂਕਦੇ ਫਲਾਨਾ ਕਰੀ ਜਾਂਦਾ, ਹੈ ਨਾ। ਕੋਈ ਬੰਦਿਆਂ ਵਾਲੇ ਕੰਮ ਕਰੀ ਦਿੰਦੇ ਬਾਈ, ਠੀਕ ਹੈ ਨਾ। ਅਤੇ ਇੱਦਾਂ ਨਹੀਂ ਲੋਕ ਜਿਹੜੇ ਨਾ ਤਾਂ ਜੇ ਮਾੜਾ ਜਿਹਾ ਤਾਂਹ ਨੂੰ ਚੜ੍ਹਾਉਣ ਜਾਣਦੇ, ਥੱਲੇ ਥੱਲੇ ਸੁੱਟਣ ਵੀ ਜਾਣਦੇ ਆ। ਇਹ ਤਾਂ ਤੇਰਾ ਕੁਛ ਵੀ ਨਹੀਂ। ਅਸੀਂ ਇੰਟਰ ਇੰਟਰਵਿਊ ਵੀ ਇਹਦੀ ਕਰਾਈ, ਇਹਦੀ ਮਾੜੀ ਨੀਤ ਕਰਕੇ ਇੰਟਰਵਿਊ ਹਜੇ ਤੱਕ ਨਹੀਂ ਇਹਦੀ ਪਈ ਘੈਂਟ ਪੰਜਾਬੀ 'ਤੇ, ਠੀਕ ਹੈ। ਮੈਂ ਇਹਦੀ ਇੰਟਰਵਿਊ ਕਿਉਂ ਕਰਾਈ ਸੀਗੀ? ਇੰਟਰਵਿਊ ਘੈਂਟ ਪੰਜਾਬੀ ਕਾਰਨ ਹੀ ਤੁਸੀਂ ਸਾਡੀ ਫੈਮਿਲੀ ਦਾ ਹਿੱਸਾ ਬਣੇ ਆ, ਸਾਡੇ ਨਾਲ ਜੁੜੇ ਆ, ਹੈ ਨਾ। ਮੈਂ ਕਿਹਾ ਵੀ ਇਹਨਾਂ ਦਾ ਛੇਤੀ ਮੋਨੀਟਾਈਜ਼ ਹੋ ਜਾਊਗਾ ਚੱਲ, ਹੈਂ, ਅਤੇ ਇਸ ਕਰਕੇ ਮੈਂ ਇਹਦੀ ਇੰਟਰਵਿਊ ਕਰਾਈ ਸੀਗੀ, ਠੀਕ ਹੈ। ਜਦੋਂ ਬੰਦੇ ਨੂੰ ਅਕਲ ਹੀ ਨਹੀਂ ਗੱਲ ਕਰਨ ਦੀ, ਪਤਾ ਸੁਤਾ ਹੀ ਨਹੀਂ ਗਾ ਕੋਈ ਗੱਲ ਕਿਵੇਂ ਕਰਨੀ ਕਿਵੇਂ ਨਹੀਂ, ਫਿਰ ਇੰਟਰਵਿਊਆਂ ਕਿਹੜੀਆਂ ਇਹਦੀਆਂ ਇੰਟਰਵਿਊਆਂ, ਹੈ ਨਾ। ਅਤੇ ਮਾੜਾ ਜਿਹਾ ਬਾਈ ਮੇਰਾ ਸੋਚ ਕੇ ਚੱਲੀਦਾ ਹੁੰਦਾ ਗਾ, ਕਿਸੇ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਉਹ ਰੱਬ ਤੋਂ ਡਰੋ, ਠੀਕ ਹੈ। ਅਤੇ ਰੱਬ ਦਾ ਹੀ ਵਾਸਤਾ ਤੈਨੂੰ ਮੈਂ ਦਿੱਤਾ ਸੀਗਾ ਵੀ ਸਹੁੰ ਪਾ, ਠੀਕ ਹੈ, ਅਤੇ ਵੀ ਮੈਂ ਤੇਰੇ ਸਾਹਮਣੇ ਸਹੁੰ ਪਾਊਂਗਾ, ਤੇਰੇ ਪਿੰਡ ਦੇ ਸਾਹਮਣੇ ਜਿੰਨਾ ਮੈਂ ਮੈਨੂੰ ਕੀ ਪਤਾ ਗਾ ਤੂੰ ਆਪਦੇ ਪਿੰਡ ਦੇ ਸਬਸਕ੍ਰਾਈਬਰ ਆ ਤੇਰੇ ਪਿੰਡ ਦੇ ਜਿਹੜੇ ਸਾਡੇ ਨਾਲ ਜੁੜੇ ਵੇ, ਕੀ ਕਿਹਾ ਉਹਨਾਂ ਨੂੰ ਸਾਨੂੰ ਕੀ ਪਤਾ ਗਾ, ਠੀਕ ਹੈ। ਅਤੇ ਉਹਦੇ ਵਿੱਚ ਤਾਂ ਤੂੰ ਸੱਚਾ, ਠੀਕ ਹੈ, ਵੀ ਜਿਹੜਾ ਕੁਛ ਤੂੰ ਲੋਕਾਂ ਨੂੰ ਕਹਿ ਦੇਂਗਾ ਤੂੰ ਸੱਚਾਂਗਾ, ਠੀਕ ਹੈ। ਇਹ ਤਾਂ ਆਹਮਣੋ ਸਾਹਮਣੇ ਹੋ ਕੇ ਮੈਂ ਤਾਂਹੀਓ ਤੈਨੂੰ ਕਿਹਾ ਸੀ ਤੇਰੇ ਗੁਰੂ ਘਰ ਆ ਜਾਊਂਗਾ ਮੈਂ, ਉੱਥੇ ਸਹੁੰ ਪਊਗੀ, ਠੀਕ ਹੈ, ਤੇ ਦੱਸ ਮਨਜ਼ੂਰ ਆ। ਤਾਂ ਇਹ ਬੰਦੇ ਨੇ ਮੈਨੂੰ ਫੋਨ ਨਾ ਲਾਇਆ, ਠੀਕ ਹੈ, ਨਾ ਮੈਂ ਇਹਦਾ ਬਲੌਕ 'ਚ ਸੁੱਟਿਆ। ਇੱਕ ਕੁੜੀ ਦਾ ਮੈਂ ਕਿਹਾ ਵੀ ਇਹ ਗਲਤ ਸੋਚ ਗਿਆ, ਮੈਂ ਕੁੜੀ ਦਾ ਬਲੌਕ 'ਚ ਸੁੱਟਤਾ ਨੰਬਰ, ਇਹਦਾ ਬਲੌਕ 'ਚ ਨਹੀਂ ਸੁੱਟਿਆ ਮੈਂ ਨੰਬਰ, ਠੀਕ ਹੈ। ਕੁੜੀ ਦਾ ਮੈਂ ਤਾਂ ਸੁੱਟਿਆ ਗਾ, ਇਹ ਬੰਦਾ ਗਲਤ ਨਜ਼ਰੀਏ ਨਾਲ ਸੋਚ ਗਿਆ, ਐਡਾ ਫੁੱਦੂ ਬੰਦਾ ਇਹ, ਘਟਕਾ ਬੰਦਾ। ਇੱਕ ਭੈਣ ਕਹੂੰਗਾ ਮੈਂ ਫੁੱਦੂ ਬੰਦਾ ਯਾਰ, ਇੱਕ ਪਾਸੇ ਭੈਣ ਕਹੂੰਗਾ, ਦੂਜੇ ਪਾਸੇ ਮੈਂ ਉਸੇ ਭੈਣ ਨੂੰ ਤਕਾਊਂਗਾ, ਐਡਾ ਘਟਕਾ। ਇੱਦਾਂ ਤਾਂ ਸਾਨੂੰ ਵੀ ਰਾਤ ਵਾਲੇ ਵਲੋਗ ਦੇ ਵਿੱਚ ਗਲਤ ਕਮੈਂਟ ਕੀਤਾ ਵਾ, ਕਈਆਂ ਨੇ ਪੜ੍ਹਿਆ ਹੋਊਗਾ, ਪੈਨ ਕਰਕੇ ਮੈਂ ਉੱਪਰ ਕਰਤਾ ਗਾ ਉਹ। ਅਤੇ ਮੈਂ ਵੀ ਕਹਿ ਸਕਦਾ ਗਾ ਵੀ zindgi zindabad ਜਿਨ੍ਹਾਂ ਦਾ ਚੈਨਲ ਬਣਾ ਕੇ ਦਿੱਤਾ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਲੋਕਾਂ ਨੂੰ ਕਹਿੰਦੇ ਆ ਉਹ ਵੀ ਇਹਨਾਂ ਨੂੰ ਗਲਤ ਕਮੈਂਟ ਕਰੋ। ਜਦੋਂ ਇਹ ਗੱਲ ਹੈ ਹੀ ਨਹੀਂ, ਮੈਂ ਕਿਵੇਂ ਕਹਿ ਦੂੰਗਾ, ਠੀਕ ਹੈ। ਉਹ ਸਾਡੀ ਆ ਲਾਣੇ ਦੀ ਕਤੀੜ ਇੱਕ, ਠੀਕ ਹੈ। ਅਤੇ ਉਹ ਕਦੇ ਸੱਪ ਬਣਾ ਦਿੰਦਾ ਮੈਨੂੰ, ਕਹਿੰਦਾ ਮੇਰੀਆਂ ਭੈਣਾਂ ਨੂੰ ਫੋਨ ਲਾ ਕੇ ਕਹਿੰਦਾ ਸੱਪ ਵੜ ਗਿਆ ਤੁਹਾਡੇ ਘਰੇ, ਕਿਤੇ ਕੁਛ ਕਹਿ ਦਿੰਦਾ ਮੈਨੂੰ, ਹੈ ਨਾ। ਅਤੇ ਕੁੱਤੇ ਭੌਂਕਦੇ ਰਹਿੰਦੇ ਆ, ਮੈਂ ਕੁੱਤਿਆਂ ਦੀ ਪਰਵਾਹ ਨਹੀਂ ਕਰਦਾ, ਠੀਕ ਹੈ, ਅਤੇ ਭੌਂਕੀ ਜਾਣ ਦਿਓ, ਠੀਕ ਹੈ। ਅਤੇ ਬਾਕੀ ਵੀ ਮੈਂ ਵੀ ਇਹ ਗੱਲ ਕਹਿ ਸਕਦਾ ਸੀ ਵੀ zindgi zindabad ਚੈਨਲ ਵਾਲੇ ਨੇ ਸਾਨੂੰ ਕਰਵਾਇਆ ਕਿਸੇ ਤੋਂ, ਹੈ ਨਾ, ਪਰ ਨਹੀਂ, ਜੋ ਗੱਲ ਹੈ ਹੀ ਨਹੀਂ ਗੀ, ਮੈਂ ਐਵੇਂ ਕਿਵੇਂ ਕਿਸੇ 'ਤੇ ਇਲਜ਼ਾਮ ਲਾ ਦੂੰਗਾ। ਅਤੇ ਇਹਨੇ ਇੱਕ ਵਾਰੀ ਨਹੀਂ ਸੋਚਿਆ ਬਾਈ ਨੇ ਮੇਰੇ 'ਤੇ ਇਲਜ਼ਾਮ ਲਾਉਣ ਲੱਗੇ ਨੇ ਵੀ ਤੁਸੀਂ ਗਲਤ ਕਰਾਉਂਦੇ ਕਮੈਂਟ, ਹੈ ਨਾ। ਇਹ ਗੱਲ ਦਾ ਮੈਨੂੰ ਦੁੱਖ ਹੈ ਅਤੇ ਦੁੱਖ ਰਹੂਗਾ। ਅੱਗੇ ਤੋਂ ਮੈਂ ਕਿਸੇ ਦਾ ਚੈਨਲ ਨਾ ਬਣਾ ਕੇ ਦੇਵਾਂ ਅਤੇ ਨਾ ਮੈਂ ਕਿਸੇ ਦੇ ਚੈਨਲ ਦੇ ਵਿੱਚ ਆਵਾਂ, ਠੀਕ ਹੈ। ਅਤੇ ਨਾ ਹੀ ਸਾਨੂੰ ਪ੍ਰਮੋਸ਼ਨਾਂ ਕਰਨ ਦੀ ਲੋੜ ਆ, ਅਸੀਂ ਕਿਹੜਾ ਕੁਛ ਲੈਣਾ ਵਿੱਚੋਂ, ਹੈ ਨਾ। ਜਾਂ ਇਹ ਤੋਂ ਦਸ ਬਾਈ ਵੀਹ ਹਜ਼ਾਰ ਰੁਪਈਆ ਲੈ ਕੇ ਪ੍ਰਮੈਸ਼ ਪ੍ਰਮੋਸ਼ਨ ਕੀਤੀ ਹੈ ਇਹਦੀ, ਇਹ ਸਾਨੂੰ ਫੇਰ ਕਵੇ, ਹੈ ਨਾ। ਅਤੇ ਬਾਕੀ ਹੱਸਦੇ ਵੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।